ਪੰਜਾਬ ਦਿਵਿਆਂਗ ਐਕਸ਼ਨ ਕਮੇਟੀ ਵੱਲੋਂ Beas ਦਰਿਆ ਪੁਲ ਦੇ ਉੱਤੇ ਵੱਖ-ਵੱਖ ਮੰਗਾਂ ਨੂੰ ਲੈ ਕੇ ਮੋਰਚਾ ਜਿਹੜਾ ਸੀਗਾ ਉਹ ਲਗਾਇਆ ਗਿਆ ਸੀ ਔਰ ਇਸ ਦੌਰਾਨ ਹੀ ਕੱਲ ਇੱਥੋਂ ਦੇ ਸਥਾਨਕ ਪ੍ਰਸ਼ਾਸਨ ਵੱਲੋਂ ਜਿਹੜਾ ਹੈਗਾ ਹੈ ਦਿਵਿਆਂਗ ਐਕਸ਼ਨ ਕਮੇਟੀ ਦੇ ਪ੍ਰਧਾਨ ਸਾਹਿਬ ਸਮੇਤ ਪੰਜ ਮੈਂਬਰੀ ਜਿਹੜਾ ਵਫਦ ਸੀਗਾ, ਉਹਨਾਂ ਨੂੰ ਨਾਲ ਲਿਜਾ ਕੇ ਬਠਿੰਡਾ ਦੇ ਵਿੱਚ ਜਿਹੜੀ ਸੀਗੀ ਦਿਵਿਆਂਗ ਜਿਹੜੇ ਸਾਥੀ ਹੈਗੇ ਉਹਨਾਂ ਦੀ ਮੁਲਾਕਾਤ ਕੈਬਨਿਟ ਮੰਤਰੀ ਡਾਕਟਰ ਬਲਜੀਤ ਕੌਰ ਦੇ ਨਾਲ ਕਰਵਾਈ ਸੀ। ਔਰ ਉਸ ਤੋਂ ਬਾਅਦ ਹੁਣ ਅੱਜ ਦੀ ਜੇਕਰ ਗੱਲ ਕਰੀਏ ਤਾਂ ਇਹ ਮੋਰਚਾ ਇੱਥੋਂ ਚੁੱਕਿਆ ਜਾ ਰਿਹਾ ਹੈ। ਮੇਰੇ ਨਾਲ ਇੱਥੇ ਪ੍ਰਸ਼ਾਸਨਿਕ ਅਧਿਕਾਰੀ ਬਕਾਇਦਾ ਤੌਰ ਦੇ ਉੱਤੇ ਨਾਇਬ tehsildar ਅਸ਼ਵਨੀ ਕੁਮਾਰ ਨੇ, tehsildar ਸੁਖਦੇਵ ਕੁਮਾਰ ਬੰਗੜ ਨੇ, DSP ਅਰੁਣ ਸ਼ਰਮਾ ਨੇ ਔਰ ਪੰਜਾਬ ਦਿਵਿਆਂਗ ਐਕਸ਼ਨ ਕਮੇਟੀ ਦੇ ਜਿਹੜੇ ਪ੍ਰਧਾਨ ਨੇ ਉਹ ਮੌਜੂਦ ਨੇ। ਤਾਂ ਗੱਲਬਾਤ ਕਰਕੇ ਪਹਿਲਾਂ ਤਾਂ ਪ੍ਰਸ਼ਾਸਨ ਦੇ ਕੋਲੋਂ ਜਾਣਨਾ ਚਾਹਾਂਗੇ ਕਿ ਕੱਲ ਦਾ ਸਰ ਸਾਰਾ ਕੀ ਮੈਟਰ ਹੈਗਾ ਔਰ ਕੀ ਹੁਣ ਜਿਹੜਾ ਮੋਰਚਾ ਹੈਗਾ ਇੱਥੋਂ ਚੁੱਕਿਆ ਜਾ ਰਿਹਾ, ਤਸੱਲੀ ਹੈਗੀ ਆ ਜਿਹੜੇ ਦਿਵਿਆਂਗ ਇੱਥੇ ਪਹੁੰਚੇ ਸੀਗੇ ਕੱਲ ਵੱਖ-ਵੱਖ ਮੰਗਾਂ ਨੂੰ ਲੈ ਕੇ?
ਕੱਲ ਜਦੋਂ ਸਾਡੇ ਨੋਟਿਸ 'ਚ ਗੱਲ ਆਈ ਤੇ ਐਸਐਸਪੀ ਸਾਹਿਬ ਬਹਾਦਰ ਨੇ ਔਰ ਉਹਨਾਂ ਨੇ ਮਾਨਯੋਗ ਮਿਨਿਸਟਰ ਸਾਹਿਬਾ ਤੋਂ ਟਾਈਮ ਲੈ ਕੇ ਮੇਰੇ ਵੀਰਾਂ ਨੂੰ, ਸਰਦਾਰ ਲਖਬੀਰ ਸਿੰਘ ਜੀ ਜਿਹੜੇ ਪ੍ਰੈਜ਼ੀਡੈਂਟ ਨੇ ਇਹਨਾਂ ਦੇ ਦਿਵਿਆਂਗ ਐਕਸ਼ਨ ਕਮੇਟੀ ਦੇ, ਉਹਨਾਂ ਦੇ ਨਾਲ ਐਗਜ਼ੀਕਿਊਟਿਵ ਮੈਂਬਰ ਸਾਹਿਬਾਨ ਦੀ ਮੀਟਿੰਗ ਕਰਵਾ ਦਿੱਤੀ ਸੀ। ਔਰ ਉਹ ਮੀਟਿੰਗ ਦੇ ਵਿੱਚ ਜਿੰਨੀਆਂ ਵੀ ਇਸ ਸਟੇਜ ਦੇ ਉੱਤੇ ਮੰਗਾਂ ਮੰਨਣਯੋਗ ਸੀ, ਉਹ ਤੁਰੰਤ ਉਹਨਾਂ ਨੇ ਹੱਲ ਕਰ ਦਿੱਤੀਆਂ ਔਰ ਬਾਕੀ ਜਿਹੜੀਆਂ ਨੇ ਉਹ ਇਨ ਪ੍ਰੋਸੈਸ ਕਰ ਦਿੱਤੀਆਂ। ਜਿਹੜੀਆਂ ਇਹ ਜੋ ਇਸ ਮੀਟਿੰਗ ਦੇ ਨਾਲ ਮੇਰੇ ਦਿਵਿਆਂਗ ਐਕਸ਼ਨ ਕਮੇਟੀ ਦੇ ਵੀਰਾਂ ਦੀ ਕਾਫੀ ਸੈਟੀਸਫੈਕਸ਼ਨ ਹੈ ਔਰ ਹੁਣ ਉਹ ਇਸ ਰੋਸ ਪ੍ਰਦਰਸ਼ਨ ਨੂੰ ਜਿਹੜਾ ਵਾਈਂਡ ਅਪ ਕਰ ਰਹੇ ਨੇ। ਤੇ ਅੱਜ ਮੈਂ ਦੁਬਾਰਾ ਤੁਹਾਡੇ ਮਾਧਿਅਮ ਰਾਹੀਂ ਵਿਸ਼ਵ ਦਿਵਿਆਂਗ ਦਿਵਸ ਤੇ ਇਹਨਾਂ ਸਾਰੇ ਵੀਰਾਂ ਨੂੰ ਇਹ ਵਧਾਈ ਦਿੰਦਾ ਔਰ ਇਹ ਆਸ ਕਰਦਾ ਵੀ ਅਗਾਂਹ ਤੋਂ ਇਹਨਾਂ ਨੂੰ ਕਦੀ ਆਪਣੀਆਂ ਮੰਗਾਂ ਸੰਬੰਧੀ ਮੋਰਚਾ ਨਹੀਂ ਲਗਾਉਣਾ ਪਊਗਾ। ਬਾਕੀ ਇਸ police ਪ੍ਰਸ਼ਾਸਨ ਦੇ ਪ੍ਰਤੀ ਕਦੀ ਵੀ ਕੋਈ ਇਹਨਾਂ ਨੂੰ ਕੋਈ ਕੰਮ ਹੋਵੇ ਤੇ ਮੇਰੇ ਵੱਲੋਂ, ਸਾਰੇ ਅੰਮ੍ਰਿਤਸਰ ਡਿਸਟ੍ਰਿਕਟ ਦਿਹਾਤੀ ਦੀ police ਵੱਲੋਂ ਤੇ ਮਾਣਯੋਗ Executive Magistrate ਸਾਹਿਬ ਵੀ ਨੇ, ਕਦੀ ਇਹਨਾਂ ਨੂੰ ਕੋਈ ਸਾਡੇ ਲਈ ਕੰਮ ਹੋਵੇ, they are most welcome.
Sir, ਅੱਜ ਦਿਵਿਆਂਗ ਦਿਵਸ ਹੈਗਾ, ਠੀਕ ਹੈ ਕਿ ਬੇਸ਼ੱਕ ਮੋਰਚਾ ਜਿਹੜਾ ਸੀਗਾ ਉਹ ਵੱਖ-ਵੱਖ ਮੰਗਾਂ ਨੂੰ ਲੈ ਕੇ ਦਿਵਿਆਂਗ ਐਕਸ਼ਨ ਕਮੇਟੀ ਵੱਲੋਂ ਲਗਾਇਆ ਸੀਗਾ ਔਰ ਬਕਾਇਦਾ ਪ੍ਰਸ਼ਾਸਨ ਵੱਲੋਂ ਵੀ ਜੇਕਰ ਅੱਜ ਗੱਲ ਕੀਤੀ ਜਾਵੇ ਤਾਂ ਮਿਠਾਈ ਜਿਹੜੀ ਹੈਗੀ ਹੈ ਮੰਗਵਾਈ ਗਈ ਹੈ, ਵੰਡੀ ਜਾ ਰਹੀ ਹੈਗੀ ਹੈ, ਕਿਉਂਕਿ ਅੱਜ 3 ਦਸੰਬਰ ਨੂੰ ਦਿਵਿਆਂਗ ਦਿਵਸ ਹੈਗਾ। ਸਰ, ਕਾਫੀ ਤਰ ਅਜਿਹੀਆਂ ਸਮੱਸਿਆਵਾਂ ਜਿਹੜੀਆਂ ਹੈਗੀਆਂ ਮਜਬੂਰਨ ਬਸ ਉਹਨਾਂ ਦਾ ਜਿਵੇਂ ਪਹਿਲਾਂ ਕਹਿਣਾ ਸੀਗਾ ਕਿ ਉਹਨਾਂ ਨੂੰ ਆਉਣਾ ਪਿਆ ਇੱਥੇ, ਕਿਵੇਂ ਦੇਖਦੇ ਹੋ ਕਿ ਭਵਿੱਖ ਦੇ ਵਿੱਚ ਵੀ ਕੋਈ, ਕਿਉਂਕਿ ਇਹ ਪਿਛਲੇ ਸਾਲ ਵੀ ਇਦਾਂ ਦਾ ਇੱਕ ਜਿਹੜਾ ਧਰਨਾ ਸੀਗਾ ਉਹ ਇੱਥੇ ਲਗਾਇਆ ਗਿਆ ਸੀਗਾ?
ਦੇਖੋ ਸਰ, ਕਈ ਵਾਰ ਸਰਕਾਰ ਦੇ ਕੰਮ ਦੇ ਦੌਰਾਨ ਕਿਸੇ ਵਕਤ ਕੋਈ ਮਾਈਨਿਊਟ ਜੀਆਂ, ਪੈਕਿਊਲੀਅਰ ਜੀਆਂ ਪ੍ਰੋਬਲਮਸ ਆ ਜਾਂਦੀਆਂ, ਜਿਹਦੇ ਕਰਕੇ ਕਈ ਵਾਰ ਕੋਈ ਕਮਿਊਨੀਕੇਸ਼ਨ ਗੈਪ ਰਹਿ ਜਾਂਦਾ। ਬਟ ਹੁਣ ਜੋ ਮਹਿਸੂਸ ਕੀਤਾ ਜਾ ਰਿਹਾ, ਮਾਣਯੋਗ ਮੁੱਖ ਮੰਤਰੀ ਸਾਹਿਬ ਬਹੁਤ ਵਧੀਆ ਤਰੀਕੇ ਦੇ ਨਾਲ ਮਤਲਬ ਇਹਨਾਂ ਦੀਆਂ ਪ੍ਰੋਬਲਮਸ ਨੂੰ ਉਹਨਾਂ ਤੱਕ ਪਹੁੰਚਾਇਆ ਵੀ ਗਿਆ। ਉਹਨਾਂ ਨੇ ਉਹਨਾਂ ਦੀਆਂ ਡਾਇਰੈਕਸ਼ਨਸ ਤੇ ਹੀ ਉਹ ਅੱਗੇ ਮਿਨਿਸਟਰ ਸਾਹਿਬਾਂ ਨੇ ਹੱਲ ਕੀਤਾ। ਤੇ ਮੈਨੂੰ ਉਮੀਦ ਹੈ ਕਿ ਇਹੋ ਜਿਹੀ ਕੋਈ ਸਮੱਸਿਆ ਨਹੀਂ ਇਹਨਾਂ ਨੂੰ ਆਏਗੀ। ਖਾਸ ਕਰ ਮੈਂ ਤਾਂ police ਪ੍ਰਸ਼ਾਸਨ ਵੱਲੋਂ ਇਹ ਇਹਨਾਂ ਨੂੰ ਵਿਸ਼ਵਾਸ ਦਿਵਾਉਣਾ ਕਿ ਕਦੀ ਵੀ ਇਹਨਾਂ ਨੂੰ police ਦੇ ਪ੍ਰਤੀ ਕੋਈ ਵੀ ਕੋਈ, ਦੇਖੋ ਜਿਸ ਤਰ੍ਹਾਂ ਤੁਸੀਂ ਮਿਠਾਈ ਵੰਡਣ ਦੀ ਗੱਲ ਕੀਤੀ, ਇਹ ਸਾਡੇ ਭਰਾ ਆ, ਅਸੀਂ ਸਾਰੇ ਇਸ ਸਮਾਜ ਦੇ ਮੈਂਬਰ ਆ।
ਤੇ ਦੁੱਖ ਤਕਲੀਫ ਕਿਸੇ ਨੂੰ ਵੀ ਆ ਸਕਦੀ ਹੈ ਔਰ police ਪ੍ਰਸ਼ਾਸਨ ਹਮੇਸ਼ਾ ਇਹਨਾਂ ਦੇ ਨਾਲ ਤਤਪਰ ਰਹੇਗਾ। ਕਦੀ ਵੀ ਇਹਨਾਂ ਨੂੰ ਕੋਈ ਦਿੱਕਤ ਜਾਂ ਕੋਈ ਪਰੇਸ਼ਾਨੀ police ਦੇ ਪ੍ਰਤੀ ਆ, ਜੇ ਐਗਜ਼ੈਕਟਿਵ ਦੇ ਪ੍ਰਤੀ ਵੀ ਹੈ, ਤੇ ਅਸੀਂ ਜਿੰਨਾ ਵੱਧ ਤੋਂ ਵੱਧ ਕਰ ਸਕਦੇ ਹਾਂ, ਅਸੀਂ ਜ਼ਰੂਰ ਕਰਾਂਗੇ।
ਧੰਨਵਾਦ। ਤਾਂ ਮੇਰੇ ਨਾਲ ਪੰਜਾਬ ਦਿਵਿਆਂਗ ਐਕਸ਼ਨ ਕਮੇਟੀ ਦੇ ਪ੍ਰਧਾਨ ਮੌਜੂਦ ਨੇ। ਪ੍ਰਧਾਨ ਜੀ, ਪਹਿਲਾਂ ਤੇ ਕੱਲ ਦੀ ਜਿਹੜੀ ਮੀਟਿੰਗ ਹੋਈ ਹੈਗੀ ਆ, ਉਸ ਦੇ ਵਿੱਚ ਕਿਹੜੇ ਫੈਸਲੇ ਜਿਹੜੇ ਸੀਗੇ ਉਹ ਲਏ ਗਏ ਹੈਗੇ ਜਾਂ ਫਿਰ ਕਿਹੜੀਆਂ ਮੁੱਖ ਮੰਗਾਂ ਸੀ ਜਿਹੜੀਆਂ ਤੁਹਾਡੀਆਂ ਮੰਨ ਲਈਆਂ ਗਈਆਂ ਔਰ ਕਿਹੜੀਆਂ ਪੈਂਡਿੰਗ ਹੈਗੀਆਂ?
ਕੱਲ੍ਹ ਦੀਆਂ ਜਿਹੜੀਆਂ ਮੁੱਖ ਮੰਗਾਂ ਸਨ, ਉਹਨਾਂ ਦੇ ਵਿੱਚ ਜਿਸ ਤਰ੍ਹਾਂ ਸਾਡੇ ਬਹੁਤ ਸਾਰੇ ਦਿਵਿਆਂਗਾਂ ਦੇ ਰਾਸ਼ਨ ਕਾਰਡ ਉਹ ਕੱਟੇ ਗਏ ਸੀਗੇ ਜਾਂ ਕਈਆਂ ਦੇ ਬਣਾਏ ਨਹੀਂ ਗਏ ਸੀਗੇ, ਸੋ ਉਸ ਦੇ ਸੰਬੰਧੀ ਵੀ ਜਿਹੜੀ ਆ ਲੈਟਰ ਆ ਉਹ ਇਸ਼ੂ ਕਰ ਦਿੱਤੀ ਗਈ ਆ। ਉਹ ਸਾਡੇ ਬਹੁਤ ਸਾਰੇ ਦਿਵਿਆਂਗਾਂ ਦੇ ਜਿਹੜੇ ਮੈਡੀਕਲ ਸਰਟੀਫਿਕੇਟ ਸੀਗੇ, ਉਹ ਘੱਟ ਮਾਪਦੰਡਾਂ ਦੇ ਅਨੁਸਾਰ ਬਣਾਏ ਗਏ ਸੀ, ਸੋ ਉਸ ਨੂੰ ਵੀ ਕੈਂਪਾਂ ਦੇ ਥਰੂ ਦਰੁਸਤ ਕਰਨ ਵਾਸਤੇ ਜਿਹੜੀ ਆ ਲੈਟਰ ਇਸ਼ੂ ਕਰ ਦਿੱਤੀ ਗਈ ਆ। ਔਰ ਪਿੰਡਾਂ ਵਿੱਚ ਜੋ ਨਰੇਗਾ ਚੱਲਦੀ ਪਈ ਆ, ਉਹਦੇ ਤਹਿਤ ਪੜ੍ਹੇ ਲਿਖੇ ਦਿਵਿਆਂਗ ਵਿਅਕਤੀ ਨੂੰ ਮੇਟ ਲਵਾਉਣ ਸੰਬੰਧੀ ਇਹ ਜਿਹੜੀ ਲੈਟਰ ਆ ਕੱਲ੍ਹ ਸ਼ਾਮ ਤੱਕ ਇਸ਼ੂ ਹੋ ਜਾਏਗੀ। ਸੋ 3 4 ਇਹ ਸਾਡੇ ਸਮਾਜਿਕ ਸੁਰੱਖਿਆ ਤੇ ਇਸਤਰੀ ਬਾਲ ਵਿਕਾਸ ਵਿਭਾਗ ਦੀ ਕੈਬਨਿਟ ਮੰਤਰੀ ਡਾਕਟਰ ਬਲਜੀਤ ਕੌਰ ਜੀ ਅਤੇ ਡਾਇਰੈਕਟਰ, ਡਿਪਟੀ ਡਾਇਰੈਕਟਰ ਸਾਰੇ ਮੀਟਿੰਗ ਵਿੱਚ ਮੌਜੂਦ ਸਨ।
ਕਿਹਦੇ ਵੱਲੋਂ ਇਸ਼ੂ ਕਰੀ ਹੈ?
ਉਹਨਾਂ ਵੱਲੋਂ ਇਹ ਸਾਡੇ ਵਿਭਾਗ ਵੱਲੋਂ ਹੀ ਇਹ ਜਿਹੜੀਆਂ ਲੈਟਰਾਂ ਆ, ਇਹ ਕੱਲ੍ਹ ਮੌਕੇ ਤੇ ਇਸ਼ੂ ਜਿਹੜੀਆਂ ਕਰ ਦਿੱਤੀਆਂ ਗਈਆਂ।
ਸਰ, ਹੁਣ ਜਿਹੜਾ ਹੈਗਾ ਧਰਨਾ ਇੱਥੋਂ ਚੁੱਕਿਆ ਜਾ ਰਿਹਾ ਹੈਗਾ?
ਹਾਂਜੀ, ਬਿਲਕੁਲ ਜੀ। ਲਗਭਗ ਇਹ ਜਿਹੜੀ ਮੀਟਿੰਗਾਂ ਦੀ ਲੜੀ ਆ ਔਰ ਮੰਗਾਂ ਸੰਬੰਧੀ ਆ, ਇਹ ਬਿਲਕੁਲ ਚੱਲਦੀ ਰਹੀ ਆ ਔਰ 2-4 ਦਿਨਾਂ ਤੱਕ ਫਿਰ ਜਿਹੜੀ ਮੀਟਿੰਗ ਆ ਉਹ ਸਾਡੇ ਜੋ ਸਾਡੇ ਡਾਇਰੈਕਟਰ ਆ ਰਾਜੀ ਸ਼੍ਰੀਵਾਸਤਵਾ ਜੀ, ਉਹਨਾਂ ਨਾਲ ਹੋਣੀ ਆ। ਸੋ ਇਸ ਕਰਕੇ ਜਿੰਨੀਆਂ ਕੁ ਹੁਣ ਮੌਕੇ ਤੇ ਜਿਹੜੀਆਂ ਸਮੱਸਿਆਵਾਂ ਦਾ ਹੱਲ ਹੋ ਸਕਦਾ ਸੀ, ਉਹ ਹੋ ਗਿਆ ਆ। ਸੋ ਬਾਕੀਆਂ ਦਾ ਵੀ ਸਮੱਸਿਆ ਦਾ ਹੱਲ ਵਾਸਤੇ ਜਿਹੜੇ ਦਿਵਿਆਂਗ ਐਕਸ਼ਨ ਕਮੇਟੀ ਆ ਹੋਰ ਜ਼ੋਰ ਯਤਨ ਕਰਦੀ ਰਹੇਗੀ ਔਰ ਉਮੀਦ ਆ ਕਿ ਇਸੇ ਤਰ੍ਹਾਂ ਹੀ ਜਿਸ ਤਰ੍ਹਾਂ ਜ਼ਿਲ੍ਹਾ ਪ੍ਰਸ਼ਾਸਨ ਨੇ ਕੋਆਪਰੇਟ ਕੀਤਾ ਆ ਔਰ ਸਾਡੇ ਵਿਭਾਗ ਔਰ ਡਾਕਟਰ ਬਲਜੀਤ ਕੌਰ ਜੀ ਉਹਨਾਂ ਨੇ ਸਹਿਯੋਗ ਕੀਤਾ ਹੈ, ਇਸੇ ਤਰ੍ਹਾਂ ਜਿਹੜੀਆਂ ਬਾਕੀ ਸਮੱਸਿਆ ਉਹਦਾ ਸਹਿਯੋਗ ਕਰਕੇ ਵੀ ਸਹਿਯੋਗ ਵਧੀਆ ਰਿਹਾ ਜੀ। ਸਹਿਯੋਗ ਇਸ ਕਰਕੇ ਵਧੀਆ ਰਿਹਾ ਕਿਉਂਕਿ ਪੁਲ ਦੇ ਉੱਪਰ ਵੀ ਸਾਡੀ ਵੱਡੀ ਗਿਣਤੀ ਦੇ ਵਿੱਚ ਦਿਵਿਆਂਗ ਸਾਥੀਆਂ ਨੇ ਮੋਰਚਾ ਲਾਇਆ ਹੋਇਆ ਸੀ। ਉਹਨਾਂ ਨੂੰ ਇਹ ਦੱਸਣ ਵਾਸਤੇ ਕਿ ਜਦੋਂ ਤੁਸੀਂ ਸਾਡੀ ਸਮੱਸਿਆ ਵੱਲ ਹੱਲ ਨਹੀਂ ਕੀਤਾ ਤੇ ਅਸੀਂ ਜਿਹੜਾ ਹਾਈਵੇ ਆ ਉਹ ਉਸੇ ਸਮੇਂ ਜਾਮ ਕਰ ਦੇਣਾ ਹੈ। ਸੋ ਇਸ ਕਰਕੇ ਇੱਕ ਪਾਸੇ ਉਧਰੋਂ ਸੰਘੀ ਵੀ ਘੁੱਟੀ ਹੋਈ ਸੀ, ਸੋ ਜਿਸ ਕਰਕੇ ਆਪਾਂ ਮਜਬੂਰੀ ਵੀ ਕਹਿ ਸਕਦੇ ਹਾਂ, ਉਹਨਾਂ ਨੇ ਪਹਿਲਾਂ ਹੋਰ ਵੀ ਮੀਟਿੰਗਾਂ 6-7 ਮੀਟਿੰਗਾਂ ਹੋਈਆਂ, ਉਹ ਤੇ ਧਿਆਨ ਨਹੀਂ ਚੰਗੀ ਤਰ੍ਹਾਂ ਦਿੱਤਾ ਦਿਵਿਆਂਗਾਂ ਦੀ ਸਮੱਸਿਆਵਾਂ ਵੱਲ। ਸੋ ਕੱਲ੍ਹ 2 ਘੰਟੇ ਮੀਟਿੰਗ ਦੇ ਵਿੱਚ ਜਿਹੜਾ ਧਿਆਨ ਦੇ ਕੇ ਇਹ ਜਿਹੜੀਆਂ ਮੌਕੇ ਤੇ ਲੈਟਰਾਂ ਇਸ਼ੂ ਕਰਵਾਈਆਂ ਗਈਆਂ ਔਰ ਅੱਗੇ ਵਾਸਤੇ ਵੀ ਉਹਨਾਂ ਨੇ ਬੈਠ ਕੇ ਹੀ ਜਿਹੜੀਆਂ ਇਹਨਾਂ ਸਮੱਸਿਆਵਾਂ ਦਾ ਹੱਲ ਕਰਨ ਵਾਸਤੇ ਜਿਹੜਾ ਭਰੋਸਾ ਦਿੱਤਾ ਆ। ਔਰ ਸਾਰਾ ਕੁਝ ਵਧੀਆ ਮਾਹੌਲ ਵਿੱਚ ਹੋਣ ਕਾਰਨ ਅਸੀਂ ਦਿਵਿਆਂਗ ਐਕਸ਼ਨ ਕਮੇਟੀ ਵੱਲੋਂ ਇਹ ਫੈਸਲਾ ਲਿਆ ਕਿ ਅਸੀਂ ਅੱਜ ਜਿਹੜਾ ਇਹ ਧਰਨਾ ਆ ਇੱਥੇ ਸਮਾਪਤ ਕਰ ਰਹੇ ਹਾਂ ਔਰ ਜਿਹੜੀਆਂ ਮੀਟਿੰਗਾਂ ਦਾ ਸਿਲਸਿਲਾ ਆ ਉਹ ਆਪਾਂ ਪੰਜਾਬ ਸਰਕਾਰ ਅਤੇ ਵਿਭਾਗ ਦੇ ਨਾਲ ਜਾਰੀ ਰੱਖਾਂਗੇ ਜੀ।
ਤਾਂ ਕੁੱਲ ਮਿਲਾ ਕੇ ਪੰਜਾਬ ਦਿਵਿਆਂਗ ਐਕਸ਼ਨ ਕਮੇਟੀ ਵੱਲੋਂ ਇਹ ਸਪਸ਼ਟ ਕੀਤਾ ਗਿਆ ਹੈਗਾ ਕਿ ਜੋ ਜੋ ਇਹਨਾਂ ਦੀਆਂ ਮੰਗਾਂ ਸੀਗੀਆਂ, ਉਹਨਾਂ ਦੇ ਤਹਿਤ ਜਿਹੜਾ ਹੈਗਾ ਕੁਛ ਇੱਕ ਮੰਗਾਂ ਮੰਨ ਲਈਆਂ ਗਈਆਂ ਔਰ ਬਾਕੀ ਰਹਿੰਦੀਆਂ ਮੰਗਾਂ ਸੰਬੰਧੀ ਜਿਹੜਾ ਹੈਗਾ ਸਰਕਾਰ ਵੱਲੋਂ ਆਸ਼ਵਾਸਨ ਇਹਨਾਂ ਨੂੰ ਦਿੱਤਾ ਗਿਆ, ਜਿਸ ਤੋਂ ਬਾਅਦ Beas ਦਰਿਆ ਪੁਲ ਦੇ ਉੱਤੇ ਜੋ ਮੋਰਚਾ ਇਹਨਾਂ ਦੇ ਵੱਲੋਂ ਲਗਾਇਆ ਗਿਆ ਸੀ ਉਹ ਹੁਣ ਖਤਮ ਕੀਤਾ ਜਾ ਰਿਹਾ ਹੈ।